ਨਮਸਕਾਰ ਜੀ, ਮੈਂ ਅਵਤਾਰ ਲਾਲ, UPI ਸੰਦੇਸ਼ ਪੱਤਰਕਾਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੁੱਢਾ ਥੇਹ ਸਰਦਾਰ ਸ਼ੀਸ਼ਾ ਸਿੰਘ ਜੀ ਦੇ ਕੋਲ, ਜੋ ਕਿ ਮੌਜੂਦਾ ਪਿੰਡ ਦੇ ਲੰਬੜਦਾਰ ਨੇ। ਸਤਿ ਸ਼੍ਰੀ ਅਕਾਲ ਜੀ ਲੰਬੜਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਲੰਬੜਦਾਰ ਜੀ, ਕਦੋਂ ਤੋਂ ਲੰਬੜਦਾਰੀ ਕਰ ਰਹੇ ਹੋ ਤੁਸੀਂ?
ਇਹ 2005 ਤੋਂ ਕਰ ਰਹੇ ਹਾਂ।
ਤੇ ਇਸ ਤੋਂ ਪਹਿਲਾਂ ਕੌਣ ਸੀ ਜੀ?
ਸਾਡੇ ਡੈਡੀ ਹਨ।
ਤੁਹਾਡੇ ਪਿਤਾ ਜੀ?
ਹਾਂਜੀ।
ਤੁਹਾਨੂੰ ਕਿੰਨੀ ਦੇਰ ਹੋ ਗਈ ਹੈ ਲੰਬੜਦਾਰੀ ਕਰਦਿਆਂ ਨੂੰ?
ਹਿਸਾਬ ਲਾ ਲਓ, 5 ਤੋਂ ਲੈ ਕੇ ਤੇ ਹੁਣ ਐਤਕੀਂ 24 ਆ ਰਿਹਾ।
ਠੀਕ ਹੈ। ਹੁਣ ਅੱਜ ਦੀ ਡੇਟ ਦੇ ਵਿੱਚ, ਜੋ ਤੁਹਾਡੀ ਸਰਕਾਰ ਸੰਬੰਧੀ, ਸਰਕਾਰ ਤੋਂ ਕੋਈ ਮੰਗ, ਹਾਂਜੀ, ਕੀ ਰੱਖਦੇ ਆ?
ਹਾਂਜੀ, ਇੱਕ ਸਾਡਾ ਮਾਣ ਭੱਤਾ ਵਧਾਇਆ ਜਾਏ।
ਠੀਕ ਹੈ ਜੀ।
ਇਹ ਜਿੰਨਾ ਕੁ ਦਿੰਦੇ ਆ ਤੇ ਬੁਢੇਪਾ ਪੈਨਸ਼ਨ ਹੀ ਆਮ ਲੋਕ ਹੀ ਲੈਣ ਡਏ।
ਹਾਂਜੀ।
ਬਾਕੀ ਹੁਣ ਸਾਨੂੰ ਕੋਈ ਕੰਮ ਤੇ ਖੜਦਾ, ਦਿਹਾੜੀ ਸਾਡੀ ਭੱਜ ਜਾਂਦੀ।
ਹਾਂਜੀ।
ਕੋਲੋਂ ਅਸੀਂ ਪੈਟਰੋਲ ਫੂਕੀ ਦਾ। ਮਾੜਾ ਬੰਦਾ ਉਹ ਕੋਈ ਨਹੀਂ, ਤੇਲ ਵੀ ਨਹੀਂ ਦੇ ਸਕਦਾ।
ਹਾਂਜੀ।
ਪਰ ਜਾਣਾ ਪੈਣਾ। ਹਾਂਜੀ। ਉਹ ਪਿੰਡ ਛੋਟਾ, ਨੰਬਰਦਾਰ ਅਸੀਂ ਇਕੱਲੇ ਹੀ ਹਾਂ।
ਹਾਂਜੀ।
ਹੁਣ ਜਿੱਦਾਂ ਪੰਚਾਇਤਾਂ ਰੱਦ ਹੋਈਆਂ, ਜਿਹਨੂੰ ਵੀ ਛੋਟਾ ਮੋਟਾ ਕੰਮ ਹੈ, ਉਹਨੂੰ ਮੇਰੇ ਕੋਲ ਹੀ ਆਉਣਾ।
ਹਾਂਜੀ।
ਤੇ ਆਪਾਂ ਨੂੰ ਮੋਹਰ ਲਾਣੀ ਪੈਂਦੀ।
ਹਾਂਜੀ।
ਕੋਈ ਵੀ ਬੰਦਾ ਅੱਜ ਸਹੀ ਕੰਮ ਵਾਸਤੇ ਅਸੀਂ ਜਾਂਦੇ ਹਾਂ, ਜੇ ਕੋਈ ਗਲਤ ਕਰਾਵੇ ਤਾਂ ਉਹ ਅਸੀਂ ਇਨਕਾਰ ਕਰ ਦਈਦੀ ਵੀ ਗਲਤ ਕੰਮ ਨਹੀਂ ਕਰਨਾ।
ਲੰਬੜਦਾਰ ਜੀ, ਜਿਵੇਂ ਪਹਿਲਾਂ ਤਾਂ ਸਾਰਾ ਜੋ ਵੀ ਰਜਿਸਟਰੀਆਂ ਵਗੈਰਾ ਤਸਦੀਕ ਲੰਬੜਦਾਰ ਹੀ ਕਰਦੇ ਸੀ, ਤੇ ਹੁਣ ਇਹ ਅਧਿਕਾਰ ਸਰਪੰਚਾਂ ਨੂੰ ਦੇ ਦਿੱਤੇ ਗਏ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਅਧਿਕਾਰ ਨੰਬਰਦਾਰਾਂ ਕੋਲ ਹੋਣੇ ਚਾਹੀਦੇ, ਤਹਿਸੀਲ ਮਹਿਕਮੇ ਦੇ ਸਾਰੇ, ਤੇ ਸਹੀ ਆ। ਜੇ ਵਿੱਚ ਇੱਦਾਂ ਕੋਈ ਮੈਂਬਰ ਚੱਲ ਜਾਂਦਾ, ਉਹ ਰਜਿਸਟਰੀ ਕਰਾ ਆਉਂਦਾ, ਉਹ ਸਹੀ ਨਹੀਂ ਨਾ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜੇ, ਕੋਈ 420 ਵੀ ਕਰ ਜਾਂਦੇ, ਗਲਤ ਕੰਮ ਕਰਾ ਆਉਂਦੇ।
ਤੇ ਤਹਿਸੀਲ ਦੇ ਵਿੱਚ ਕੋਈ ਤੁਹਾਨੂੰ ਵਿਸ਼ੇਸ਼ ਜਗ੍ਹਾ ਦਿੱਤੀ ਗਈ, ਉੱਥੇ ਕੋਈ ਬੈਠਣ ਵਾਸਤੇ, ਤੁਹਾਡੇ ਵਾਸਤੇ ਕੋਈ ਪ੍ਰਬੰਧ ਕੀਤਾ ਸਰਕਾਰ ਨੇ?
ਸਰਕਾਰ ਨੇ ਕੀਤਾ ਪ੍ਰਬੰਧ, ਅੰਦਰ ਮਤਲਬ ਕੁਰਸੀਆਂ ਕਰਸੀਆਂ ਹੈਗੀਆਂ, ਬੈਰਕ ਬਣੀ ਹੈ, ਉੱਥੇ ਬਹਿ ਜਾਈਦਾ ਜਦੋਂ ਰਜਿਸਟਰੀ ਕਰਾਉਣ ਜਾਈਦਾ, ਜਦੋਂ ਆਵਾਜ਼ ਪੈਂਦੀ ਹੈ ਉਦੋਂ ਉੱਥੇ ਆ ਜਾਈਦਾ, ਹੋ ਜਾਈਦਾ।
ਜਿਵੇਂ ਸਰਕਾਰੀ ਪ੍ਰਾਪਰਟੀ ਦਾ ਕੋਈ ਪਿੰਡ ਦੇ ਵਿੱਚ,
ਹਾਂਜੀ,
ਕੋਈ ਸ਼ੈਤਾਨੀ ਪੱਖ ਕਿਸੇ ਪ੍ਰਾਪਰਟੀ ਨੂੰ ਨੁਕਸਾਨ ਕਰਦਾ, ਉਹਦੇ ਸੰਬੰਧ ਵਿੱਚ ਫਿਰ ਤੁਸੀਂ ਕੀ ਕਰਦੇ ਹੋ?
ਹਾਂਜੀ, ਹਾਂਜੀ।
ਅਸੀਂ ਤੇ ਮਤਲਬ ਰੋਕੀ ਦਾ ਥੋੜ੍ਹੀ ਕਿਤੇ ਜੇ ਅਗਲਾ ਰੁਕ ਜਾਏ।
ਹਾਂਜੀ।
ਨਹੀਂ ਤਾਂ ਫਿਰ ਕਾਨੂੰਨੀ ਕਾਰਵਾਈ ਤਾਂ ਹੈਗੀ ਹੈ।
ਉਹ ਫਿਰ ਕਿੱਥੇ ਇਤਲਾਹ ਕਰਦੇ ਤੁਸੀਂ?
ਅਸੀਂ ਇਤਲਾਹ ਫਿਰ ਥਾਣੇ ਦੇਈ ਦੀ, ਜੇ ਕੋਈ ਹੁਣ ਨਜਾਇਜ਼ ਕਬਜ਼ਾ ਕਰਦਾ ਪੰਚਾਇਤੀ ਥਾਂ ਵਾ, ਫਿਰ ਥਾਣੇ ਦੱਸਣਾ ਵੀ ਇਹ ਧੱਕੇਸ਼ਾਹੀ ਕਰਦਾ।
ਹਾਂਜੀ।
ਮਤਲਬ ਦੱਸ ਹੀ ਸਕਦੇ ਹਾਂ ਸਰਕਾਰ ਨੂੰ, ਅਗਾਂਹ ਕਰਨਾ ਉਹਨਾਂ ਜਾਂ ਨਾ।
ਇੱਕ ਹੋਰ ਮੇਰਾ ਸਵਾਲ ਸੀ ਤੁਹਾਡੇ ਕੋਲੋਂ ਕਿ ਅਗਰ ਕੋਈ ਸਰਕਾਰੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਕਰਦਾ ਤੇ ਉਸ ਵੇਲੇ ਫਿਰ ਤੁਸੀਂ ਕੀ ਕਰਦੇ ਹੋ?
ਹਾਂਜੀ। ਅਸੀਂ ਫਿਰ ਡੀਸੀ ਸਾਹਿਬ ਨੂੰ ਇਤਲਾਹ ਦਾਂਗੇ ਵੀ ਸਾਡੇ ਪਿੰਡ ਦਾ ਗਲਤ ਕਾਰਵਾਈ ਹੋ ਰਹੀ ਹੈ। ਇਹ ਤਾਂ ਦੱਸਣਾ ਹੀ ਸਾਡਾ ਫਰਜ਼, ਦੱਸ ਦੇਣਾ।
ਠੀਕ ਹੈ।
ਅਗਾਂਹ ਜਿੱਦਾਂ ਉਹ ਦੱਸਣਗੇ।
ਤੇ ਹੋਰ ਤੁਸੀਂ ਕੋਈ ਜਿਵੇਂ ਕੋਰਟ ਮੈਰਿਜ ਜਾਂ ਰਜਿਸਟਰੀਆਂ ਵਗੈਰਾ ਕਰਵਾਉਣ ਵੇਲੇ ਜਾਂਦੇ ਹੋ?
ਹਾਂਜੀ, ਜਾਂਦੇ ਹਾਂ।
ਜਦੋਂ ਕਿਸੇ ਨੂੰ ਜ਼ਰੂਰਤ ਹੁੰਦੀ ਫਿਰ ਤੁਸੀਂ ਉਹਨਾਂ ਦੇ ਨਾਲ ਜਾਂਦੇ ਹੋ?
ਅਸੀਂ ਜਾਈਦਾ। ਨਾਲ ਜਾਂਦੇ।
ਠੀਕ ਹੈ। ਤੇ ਉਹ ਫਿਰ ਕੋਈ ਖਰਚਾ ਵਗੈਰਾ ਵੀ ਦਿੰਦੇ ਆ ਜਾਂ ਫਿਰ ਉਹ ਤੁਸੀਂ ਉਵੇਂ ਸੇਵਾ ਹੀ ਕਰਦੇ ਹੋ?
ਨਹੀਂ, ਸੇਵਾ ਕਰਦੇ ਹਾਂ ਅਸੀਂ ਤਾਂ, ਇੱਥੇ ਨਹੀਂ ਕੋਈ ਖਰਚਾ ਲਿਆ, ਨਾ ਹੀ ਲੈਂਦੇ ਹੀ।
ਜੋ ਤੁਹਾਡਾ ਮਾਣ ਭੱਤਾ ਆ ਰਿਹਾ, ਉਹ ਇਸ ਵੇਲੇ ਕਿੰਨਾ ਆ ਰਿਹਾ ਤੇ ਠੀਕ ਮਿਲ ਰਿਹਾ ਸਮੇਂ ਸਿਰ?
ਹਾਂਜੀ। ਮਾਣ ਭੱਤਾ 1500 ਰੁਪਈਆ ਮਹੀਨੇ ਦਾ ਆਉਂਦਾ ਤਾਂ ਆਉਂਦਾ, 5-7 ਮਹੀਨੇ, ਕਈ ਵਾਰੀ ਸਾਲ ਵੀ ਲੱਗ ਜਾਂਦਾ। ਇਸ ਹਿਸਾਬ ਨਾਲ ਦਿੰਦੇ ਆ ਪਹਿਲਾਂ।
ਤੇ ਇਹਦੇ ਤੋਂ ਤੁਸੀਂ ਸੰਤੁਸ਼ਟ ਆ ਜਾਂ ਕੋਈ ਮੰਗ ਰੱਖਦੇ ਸਰਕਾਰ ਤੋਂ?
ਮੰਗ ਰੱਖਦੇ ਹਾਂ ਵੀ ਸਾਡਾ ਮਾਣ ਭੱਤਾ ਵਧਾਇਆ ਜਾਏ। ਦੇਖੋ ਜੀ, ਹੁਣ ਕਿੰਨੀ ਦਿਹਾੜੀ, ਅਸੀਂ ਤੇ ਕਿਸੇ ਦੇ ਨਾਲ ਕੰਮ ਜਾਂਦੇ ਹਾਂ ਤੇ ਸਾਡੀ ਦਿਹਾੜੀ ਰੁੜ ਜਾਂਦੀ ਹੈ ਤੇ ਮੁੜ ਕੇ ਅਸੀਂ ਨਾ ਕੁਛ ਲੈਣਾ ਨਾ ਦੇਣਾ, ਤੇ ਮਾਣ ਭੱਤਾ ਮਗਰੋਂ ਕਿੰਨਾ, 1500 ਰੁਪਈਆ ਮਹੀਨੇ ਦਾ, ਇੰਨੀ ਤੇ ਬੁਢੇਪਾ ਪੈਨਸ਼ਨ ਹੀ ਲੱਗੀ ਅੱਜ ਕੱਲ੍ਹ ਹਰ ਇੱਕ ਬੰਦੇ ਦੀ।
ਹਾਂਜੀ।
ਇਹ ਭੱਤਾ ਨਹੀਂ, ਸਮਝੋ ਸਾਡੀ ਪੈਨਸ਼ਨ ਹੀ ਹੈ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਤੁਸੀਂ ਇਹਦੇ ਬਾਰੇ?
ਸਰਕਾਰ ਨੂੰ ਇਹੋ ਹੀ ਆਪਾਂ ਬੇਨਤੀ ਕਰਦੇ ਹਾਂ ਵੀ ਸਾਡਾ ਮਾਣ ਭੱਤਾ ਵਧਾਇਆ ਜਾਏ, ਬੱਸਾਂ ਦਾ ਕਿਰਾਇਆ ਕਰੂਇਆ ਮਾਫ਼ ਕੀਤਾ ਜਾਏ। ਜਦੋਂ ਸਾਨੂੰ ਕਿਤੇ ਜਾਣਾ ਆਉਣਾ ਪੈਂਦਾ, ਫਿਰ ਅਸੀਂ ਕੋਲੋਂ ਕਿਰਾਇਆ ਲਾ ਕੇ ਜਾਂਦੇ ਹਾਂ। ਜਿੱਦਾਂ ਮਤਲਬ ਆਪਾਂ ਤੇਲ ਵੀ ਕੋਲੋਂ ਫੂਕਣਾ, ਸਾਨੂੰ ਕੋਈ ਨਾ ਕੋਈ ਮਿਲਣਾ ਚਾਹੀਦਾ।
ਕੀ ਮੰਗ ਹੈ ਤੁਹਾਡੀ ਮਾਣ ਭੱਤੇ ਦੀ?
ਮਾਣ ਭੱਤੇ ਦੀ ਇਹੋ ਹੀ ਮੰਗ ਹੈ ਵੀ ਸਾਡਾ ਮਾਣ ਭੱਤਾ ਘੱਟੋ ਘੱਟ 5000 ਤੇ ਹੋਣਾ ਚਾਹੀਦਾ। ਜ਼ਿਆਦਾ ਤਾਂ ਨਹੀਂ ਅਸੀਂ ਕਹਿੰਦੇ, ਵੀ ਜਿੰਨਾ ਕੁ ਬਣਦਾ।
ਲੰਬੜਦਾਰ ਜੀ, ਹੋਰ ਤੁਹਾਡੀ ਸਰਕਾਰ ਤੋਂ ਕੀ ਮੰਗ ਹੈਗੀ?
ਸਾਡੀ ਮੰਗ ਇਹ ਜੀ, ਇੱਕ ਤਾਂ ਸਾਨੂੰ ਟੋਲ ਪਲਾਜ਼ਾ ਜਿਹੜਾ ਉਹ ਮਾਫ਼ ਹੋਣਾ ਚਾਹੀਦਾ। ਇੱਕ ਡਿਸਪੈਂਸਰੀ ਚਾਹੀਦੀ ਪਿੰਡ ਵਿੱਚ, ਮੈਡੀਕਲ ਲਈ ਕੋਈ ਨਹੀਂ ਸਾਡੇ। ਦੂਰ ਜਾਣਾ ਪੈਂਦਾ ਜੇ ਕੋਈ ਮਾੜਾ ਢਿੱਲਾ ਮੱਠਾ ਹੋ ਜਾਂਦਾ ਬੱਚਾ, ਤੇ ਸਾਡੇ ਇੱਥੇ ਡਾਕਟਰ ਨਹੀਂ ਹੈ ਕੋਈ।
ਸਰਦਾਰ ਸ਼ੀਸ਼ਾ ਸਿੰਘ ਜੀ।
ਹਾਂਜੀ।
ਮੌਜੂਦਾ ਪਿੰਡ ਦੇ ਲੰਬੜਦਾਰ ਜੀ।
ਹਾਂਜੀ।
ਮੈਂ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਸਰਕਾਰ ਦੇ ਕੋਲੋਂ ਤੁਹਾਡੀ ਕੀ ਮੰਗ ਹੈ ਇਸ ਟਾਈਮ?
ਸਾਡੀ ਮੰਗ ਇਹ ਹੈ ਵੀ ਇੱਕ ਸਾਡੇ ਪਿੰਡ ਮੈਡੀਕਲ ਜ਼ਰੂਰ ਹੋਣਾ ਚਾਹੀਦਾ। ਇੱਕ ਜੇ ਸਕੂਲ ਵਾਸਤੇ ਗਰਾਊਂਡ ਚਾਹੀਦੀ ਬੱਚਿਆਂ ਦੇ ਖੇਡਣ ਵਾਸਤੇ, ਉਹ ਖਾਲੀ ਕਰਾਈ ਜਾਣ ਥਾਂ। ਬਾਕੀ ਥਾਂ ਤੇ ਸਕੂਲ ਦਾ ਕਾਫੀ ਸਾਰਾ ਲੋਕਾਂ ਵਾਲਿਆ ਹੋਇਆ, ਸਾਰਾ ਛਡਾਉਣਾ ਚਾਹੀਦਾ, ਕਿਉਂਕਿ ਕੋਈ ਹੋਰ ਵੀ ਬਿਜ਼ਨਸ ਉੱਥੇ ਚੱਲ ਸਕਦਾ। ਹੁਣ ਤੇ UPI news ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਚੱਲ ਕੇ ਸਾਡੇ ਕੋਲ ਆਏ ਨੇ, ਸਾਡੀਆਂ ਉਹਨਾਂ ਮੰਗਾਂ ਪੁੱਛੀਆਂ, ਅਸੀਂ ਉਹਨਾਂ ਨੂੰ ਦੱਸੀਆਂ, ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ।